ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਬਹੁਤ ਜ਼ਿਆਦਾ ਆਊਗੀ। ਇੱਕ ਤਾਂ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ, ਮਾਲਕ ਬਾਹਰ ਰਹਿੰਦੇ ਨੇ ਜੀ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਮਾਲਕ ਬਾਹਰ ਰਹਿੰਦੇ ਨੇ। ਐਨ ਆਰ ਆਈ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ ਬਹੁਤ ਘੱਟ ਰੇਟਾਂ ਦੇ ਵਿੱਚ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਵਰਨਾ ਆਪਾਂ ਲੈ ਕੇ ਪਹੁੰਚੇ ਹਾਂ, ਹੁੰਡਾਈ ਦੀ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ, ਸਾਰੀ ਗੱਡੀ ਓਰੀਜਨਲ ਹੈ ਤੇ ਕੋਈ ਕਿਸੇ ਪਾਸੋਂ ਨਾ ਤਾਂ ਰੰਗ ਹੋਈ ਹੈ, ਮਾਲਕ ਨੇ ਦੱਸਿਆ ਸਾਰੀ ਆਟੋਮੈਟਿਕ ਗੱਡੀ ਹੈ। ਟਾਇਰਾਂ ਦੀ ਜੇ ਗੱਲ ਕਰੀਏ, ਮਾਲਕ ਨੇ ਸਾਰਾ ਕੁਝ ਦੱਸਿਆ, ਟਾਇਰ ਮਾਲਕ ਨੇ ਦੱਸਿਆ ਬਿਲਕੁਲ ਨਵੇਂ ਤੇ ਟੱਚ ਸਕਰੀਨ ਅੰਦਰ ਲੱਗੀ ਹੋਈ ਹੈ, A B S ਬ੍ਰੇਕਾਂ ਦੇ ਨਾਲ, ਸਾਇਲੈਂਟ ਇੰਜਨ ਗੇਅਰ ਹੈ। ਡਿਮਾਂਡ ਦੀ ਜੇ ਗੱਲ ਕਰੀਏ ਤਾਂ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ, ਮੌਕੇ ਤੇ ਬਹਿ ਕੇ ਇੱਕ ਵਾਰੀ ਡਿਮਾਂਡ ਹੈ। ਤਰਨ ਤਾਰਨ ਮਾਲਕ ਦਾ ਏਰੀਆ, ਅੰਦਰ ਬਾਹਰੋਂ ਤੁਸੀਂ ਵੀਡੀਓ ਦੇਖ ਰਹੇ ਹੋ। ਮਾਲਕ ਨੇ ਵੀਡੀਓ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ, ਸਾਰਾ ਕੁਝ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਮਾਲਕ ਦਾ ਨੰਬਰ ਹੈ ਜੀ ਅਠਾਸੀ ਚਾਰ ਸੌ ਛਿਹੱਤਰ ਇੱਕੀ ਪੰਜ ਸੌ ਪੂਰਾ। ਗੱਲ ਤੁਸੀਂ ਆਪੇ ਕਰ ਲਿਓ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਯੈਲੋ ਗੱਡੀ ਪਹੁੰਚੀ ਅਸੀਂ। ਗੱਡੀ ਬਾਰੇ ਸਾਰਾ ਕੁਝ ਦੱਸਿਆ ਇਹਨਾਂ ਨੇ, ਦੱਸਿਆ ਮਾਡਲ ਦੋ ਹਜ਼ਾਰ ਗਿਆਰਾਂ ਦਾ, ਗਿਆਰਾਂ ਮਾਡਲ ਹੈ, ਟਾਇਰ ਨਵੇਂ ਨੇ, ਅਲਾਈ ਨਵੇਂ ਲੱਗੇ ਹੋਏ ਨੇ, ਯੈਲੋ ਈ ਫੋਰ ਮਾਡਲ 'ਚ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਦੋ ਤੀਹ ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ ਮੌਕੇ ਤੇ ਬਹਿ ਕੇ। ਏਸੀ ਹੀਟਰ ਤੋਂ ਲੈ ਕੇ ਇੰਜਨ ਗੇਅਰ ਸਾਰਾ ਕੁਝ ਵਧੀਆ ਗਾ, ਟੋਟਲ ਫੰਕਸ਼ਨ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਤੇ ਰੰਗ ਗੱਡੀ ਦਾ ਦੇਖ ਲਓ, ਬਹੁਤ ਸੋਹਣਾ ਰੰਗ ਆਪਾਂ ਨੂੰ ਗੱਡੀ ਦਾ ਮਿਲ ਜੂਗਾ। ਬੰਪਰ ਦੇਖ ਲਓ ਤੇ ਬੈਕ ਸਾਈਡ ਤੋਂ ਪਿੱਛੋਂ ਸਾਰਾ ਕੁਝ ਇਹਨਾਂ ਨੇ ਦਿਖਾਇਆ। ਤੇ ਮੂਹਰੇ ਫਰੰਟ ਤੇ ਇਹਨਾਂ ਨੇ ਸ਼ੀਸ਼ਾ ਲਗਵਾ ਰੱਖਿਆ, ਇਹੋ ਜਿਹਾ ਸ਼ੀਸ਼ਾ ਫੋਰਚੂਨਰ ਦੇ ਲੱਗਿਆ ਹੁੰਦਾ। ਤੇ ਮਾਲਕ ਨੇ ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ। ਬਾਕੀ ਕਮੀ ਪੇਸ਼ੀ ਕੋਈ ਨਹੀਂ, ਇੱਕ ਰੁਪਿਆ ਗੱਡੀ ਭਾਲਦੀ ਨਹੀਂ। ਤੁਸੀਂ ਦੇਖੋਗੇ ਤੁਹਾਨੂੰ ਪਹਿਲੀ ਅੱਖੀ ਗੱਡੀ ਪਸੰਦ ਆ ਜੂਗੀ। ਇਹ ਰੇਟ ਹੋ ਜੂਗਾ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਚੁਰਾਨਵੇਂ ਸੱਤ ਸੌ ਚੁਰਾਸੀ ਜ਼ੀਰੋ ਪਝੱਤਰ ਅਠਾਹਠ। ਗੱਲ ਤੁਸੀਂ ਆਪੇ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾ ਦਿੰਦਾ, ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਮਾਲਕ ਨੇ ਉਹ ਆਪ ਤਾਂ ਰਹਿੰਦੇ ਨੇ ਜੀ ਬਾਹਰ, ਗੱਡੀ ਘਰੇ ਖੜ੍ਹੀ ਆ ਮਾਲਕ ਦੀ।
ਤੇ ਘਰ ਦੇ ਸਾਰੇ ਇੱਥੇ ਹੀ ਨੇ ਜੀ, ਫੈਮਿਲੀ ਮੈਂਬਰਾਂ ਚੋਂ ਇਹਨਾਂ ਨੇ ਆਪ ਦਾ ਨੰਬਰ ਦਿੱਤਾ, ਇੱਥੋਂ ਦਾ ਹੀ ਤੁਹਾਡੀ ਗੱਲ ਹੋ ਜੂਗੀ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਗੱਡੀ ਆਪਣੇ ਕੋਲੇ ਫਰੀਦਕੋਟ ਏਰੀਆ 'ਚੋਂ ਪਹੁੰਚੀ ਹੈ। ਡਿਮਾਂਡ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਇਹਨਾਂ ਨੇ ਕੀਤੀ ਹੈ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਜੀ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਡੀਜ਼ਲ ਤੇ ਗੱਡੀ ਆ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਨੂੰ ਮਿਲ ਜੂਗੀ। ਬਾਕੀ ਮਾਲਕ ਨੇ ਰੇਟ ਜਿਹੜਾ ਦੱਸਿਆ ਉਹ ਇੱਕ ਡਿਮਾਂਡ ਹੈ ਤੇ ਸਾਰਾ ਕੁਝ ਵਧੀਆ ਗਾ। ਅੰਦਰੋਂ ਦੇਖੀਏ ਅੰਦਰੋਂ ਪੂਰੀ ਵਧੀਆ ਗੱਡੀ, ਬਾਹਰੋਂ ਦੇਖੀਏ ਬਾਹਰੋਂ ਪੂਰੀ ਵਧੀਆ, ਟਾਇਰ ਟੱਪਾ ਠੀਕ ਹੈ, ਸੀਟ ਕਵਰ ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਗੱਡੀ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਇੱਕ ਰੁਪਿਆ ਗੱਡੀ ਤੇ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ। ਬਾਕੀ ਤਾਂ ਤੁਸੀਂ ਫੋਟੋਆਂ ਦੇ ਵਿੱਚ ਸਾਰਾ ਕੁਝ ਦੇਖ ਰਹੇ ਹੋ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਗੀ। ਦਸ ਮਾਡਲ ਗੱਡੀ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਇੰਜਨ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਇੱਕ ਨੰਬਰ ਗੱਡੀ ਆ ਜੀ, ਮਾਲਕ ਆਪ ਤਾਂ ਬਾਹਰ ਰਹਿੰਦੇ ਨੇ, ਬਾਕੀ ਤੁਹਾਡੀ ਗੱਲ ਹੋ ਜੂਗੀ ਫੈਮਿਲੀ ਮੈਂਬਰ ਨਾਲ, ਕਿਸੇ ਵੀ ਨਾਲ ਹੋ ਜੇ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਸਤਾਨਵੇਂ ਅੱਠ ਸੌ ਚੌਦਾਂ ਅਠੱਤੀ ਨੌ ਸੌ ਛਿਆਹਠ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ, ਗੱਲ ਤੁਹਾਡੀ ਸਿੱਧੀ ਹੋ ਜੂਗੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ ਕਿਸੇ ਵੀ ਕੋਲੇ ਕੁਝ ਵੀ ਹੈ, ਬੁਲਟ ਹੈ, ਕੋਈ ਵੀ ਚੀਜ਼ ਹੈ ਜੀ, ਕੋਈ ਮਸ਼ੀਨਰੀ ਹੈ, ਆਪਣੇ ਕੋਲੇ ਆਪਣੇ WhatsApp number ਤੇ ਭੇਜੋ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ। ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਭੇਜੋ ਆਪਣੇ ਕੋਲੇ ਵੀਡੀਓ ਬਣਾ ਕੇ ਪੂਰੀ ਵਧੀਆ ਪੂਰੀ ਜਾਣਕਾਰੀ ਤੇ ਸਾਰਾ ਕੁਝ ਭੇਜ ਦਿਆ ਕਰੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਵੀਡੀਓ ਤੁਹਾਨੂੰ ਚੰਗੀ ਲੱਗ ਰਹੀ ਹੈ ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਸਾਰੇ ਲਾਜ਼ਮੀ ਕਰਦੇ ਰਿਹਾ ਕਰੋ ਜੀ। ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਇਸੇ ਤਰ੍ਹਾਂ ਦੀ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਗਿਆ ਹੋਊਗਾ, ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲ ਮੈਸੇਜ ਆਪਣਾ ਪਹੁੰਚ ਜਾਊਗਾ ਜੀ। ਤੇ ਜ਼ਿਆਦਾ ਟਾਈਮ ਆਪਾਂ ਹੁਣ ਖਰਾਬ ਨਹੀਂ ਕਰਦੇ ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਹੁਣ ਆਪਾਂ ਇੱਕ ਬੁਲਟ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਪਣੇ ਕੋਲ ਆਈ ਸੀਗੀ, ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾ ਦੇਣਾ ਸੀ। ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਸੀ, ਬਾਹਰ ਗਏ ਮਾਲਕ ਦਾ ਆਹ ਬੁਲਟ ਹੈਗਾ ਤੇ ਬਹੁਤ ਸਾਫ਼ ਕੰਡੀਸ਼ਨ 'ਚ, ਬਿਲਕੁਲ ਨਵਾਂ ਨਵੀਂ ਕੰਡੀਸ਼ਨ 'ਚ। ਤੇ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਮਾਡਲ ਹੈਗਾ, ਚੱਲਿਆ ਜਮਾ ਘੱਟ ਹੋਇਆ, ਫਾਸਟ ਓਨਰ ਹੈ, ਮਾਲਕ ਨੇ ਹੀ ਨਵਾਂ ਲਿੱਤਾ ਸੀਗਾ। ਕੁੱਲ ਛੇ ਹਜ਼ਾਰ ਤੇ ਸੱਤ ਸੌ ਕਿਲੋਮੀਟਰ ਚੱਲਿਆ ਹੋਇਆ, ਕੋਈ ਜ਼ਿਆਦਾ ਨਹੀਂ ਚੱਲਿਆ ਹੋਇਆ ਜੀ, ਬਹੁਤ ਘੱਟ ਚੱਲਿਆ ਹੋਇਆ। ਏਰੀਆ ਦੀ ਆਪਾਂ ਗੱਲ ਕਰੀਏ ਤਾਂ ਬਰਨਾਲਾ ਮਾਲਕ ਦਾ ਏਰੀਆ ਗਾ। ਡਿਮਾਂਡ ਇੱਕ ਲੱਖ ਸਤਾਸੀ ਹਜ਼ਾਰ ਰੁਪਇਆ ਮਾਲਕ ਨੇ ਕੀਤੀ ਆ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਕਮੀ ਪੇਸ਼ੀ ਹੈ ਨਹੀਂ। ਬੁਲਟ ਦੇ ਵਿੱਚ punjab ਨੰਬਰ ਹੈ, ਅੰਦਰ ਬਾਹਰੋਂ ਤੁਸੀਂ ਆਪ ਹੀ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਆਪਾਂ ਨੂੰ ਮਿਲ ਜੂਗਾ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਬਰਨਾਲੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਆ ਜਾਓ, ਚਲਾ ਕੇ ਦੇਖ ਲਿਓ ਤੇ ਸਾਰਾ ਕੁਝ ਦੇਖ ਕੇ ਤਸੱਲੀ ਕਰਕੇ ਪੂਰੀ ਤੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਸਾਡੇ ਫੈਮਿਲੀ ਮੈਂਬਰ ਚੋਂ ਨੰਬਰ ਹੈ ਜੀ, ਇਹ ਘਰ ਦਾ ਨੰਬਰ ਹੈ ਤੇ ਘਰੇ ਤੁਹਾਨੂੰ ਮਿਲ ਜਾਣਗੇ। ਜੇ ਕਿਸੇ ਨੇ ਦੇਖਣਾ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਪਹਿਲਾਂ ਗੱਲ ਕੋਈ ਵੀ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਆਪੇ ਕਰ ਲਿਓ। ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਇਕਾਹਠ ਦੋ ਸੌ ਪੈਂਤੀ। ਗੱਲ ਆਪੇ ਕਰ ਲਿਓ ਜੀ, ਕੋਈ ਵੀ ਗੱਲ ਕਰਨੀ ਹੋਵੇ। ਬੁਲਟ ਦੀ ਆਪਾਂ ਪੂਰੀ ਗੱਲ ਕਰ ਲਈ ਤੇ ਬੁਲਟ ਦੀਆਂ ਫੋਟੋਆਂ ਵਗੈਰਾ ਤੁਸੀਂ ਦੇਖ ਲਈਆਂ, ਤੁਹਾਨੂੰ ਕਿਵੇਂ ਦੀਆਂ ਫੋਟੋਆਂ ਲੱਗੀਆਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਬੁਲਟ ਕਿਵੇਂ ਦਾ ਲੱਗਿਆ, ਮਸ਼ੀਨਰੀ ਕਿਵੇਂ ਦੀਆਂ ਲੱਗ ਰਹੀਆਂ, ਕਮੈਂਟ ਕਰਨਾ ਨਾ ਭੁੱਲਿਓ ਜੀ। ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਤੇ ਰੇਟ ਬਾਈ ਹਜ਼ਾਰ ਰੁਪਇਆ ਮਾਲਕ ਨੇ ਕੀਤਾ ਹੈ। ਮੋਟਰਸਾਈਕਲ ਪੂਰਾ ਵਧੀਆ ਹੈਗਾ ਤੇ ਏਰੀਆ ਜਲੰਧਰ ਹੈ, ਕਰਤਾਰਪੁਰਾ, ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ ਮੋਟਰਸਾਈਕਲ ਨੂੰ। ਬਾਈ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ, ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਮੋਟਰਸਾਈਕਲ ਦੇਖ ਲਓ, ਟਾਇਰ ਟੱਪਾ ਦੇਖ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜਾਊਗਾ ਜੀ। ਕਿਸੇ ਨੂੰ ਵੀ ਪਸੰਦ ਆਉਂਦਾ ਤਾਂ ਜਾ ਕੇ ਦੇਖ ਲਿਓ। punjab ਨੰਬਰ ਹੈ, ਮਾਲਕ ਦਾ ਨੰਬਰ ਅਠੱਤਰ ਅੱਠ ਸੌ ਪਚਾਸੀ ਜ਼ੀਰੋ ਅਠਵੰਜਾ ਚਾਲੀ, ਗੱਲ ਕਰ ਲਿਓ ਤੁਸੀਂ ਆਪੇ ਜੀ। ਹੁਣ ਆਪਾਂ ਇੱਕ ਸੈਂਟਰੋ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਸੈਂਟਰੋ ਗੱਡੀ ਦੀ ਡਿਮਾਂਡ ਪਚਵੰਜਾ ਹਜ਼ਾਰ ਰੁਪਏ ਆਪਣੇ ਕੋਲੇ ਪਹੁੰਚੀ ਹੈ। ਕੰਡੀਸ਼ਨ ਵਧੀਆ, ਏਰੀਆ ਗੁਰਦਾਸਪੁਰ ਹੈ। ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਉੱਪਰ ਨੀਚੇ ਹੋ ਜਾਊਗਾ। ਵਧੀਆ ਗੱਡੀ ਆ, ਟਾਇਰ ਟੱਪਾ ਦੇਖ ਲਓ, ਟਾਇਰਾਂ 'ਚ ਸ਼ਾਇਦ ਅਲਾਈ ਲੱਗੇ ਹੋਏ ਨੇ, ਉਹ ਵੀ ਤੁਸੀਂ ਚੈੱਕ ਕਰ ਲਓ। ਸਾਰਾ ਕੁਝ ਮਾਲਕ ਨੇ ਦੱਸਿਆਗਾ। ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਸੋਹਣੀ ਗੱਡੀ ਆ, ਰੰਗ ਸੋਹਣਾ ਹੈਗਾ। ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਮਾਲਕ ਦਾ, ਗੱਲ ਕਰ ਲਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਗਾ। ਤੇ ਵੀਡੀਓ ਵਧੀਆ ਲੱਗੀ ਤਾਂ ਪਸੰਦ ਆ ਰਹੀ ਹੈ ਤੁਹਾਨੂੰ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਜ਼ਰੂਰ।